ਅੱਜ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਨੂੰ ਮਿਲ ਕੇ ਅਸੀਂ ਇੱਕ ਮੁੱਖ ਮੰਤਰੀ ਸਾਹਿਬ ਨੂੰ ਇੱਕ ਮੰਗ ਪੱਤਰ ਭੇਜਿਆ, ਜਿਹਦੇ ਵਿੱਚ ਮੈਂ ਅ, ਜਿਹੜਾ ਪਿਛਲੇ ਦਿਨਾਂ ਦੇ ਵਿੱਚ ਅ, ਜਿਹੜੇ ਆਪਣੇ ਬੰਦ ਪਏ ਆਰਓ ਨੇ, ਜਿਹੜੇ ਕਿ ਤਕਰੀਬਨ ਦੋ ਸੌ ਤਰਤਾਲੀ ਹੈ ਜ਼ਿਲ੍ਹੇ ਦੇ ਵਿੱਚ, ਉਹਨਾਂ ਨੂੰ ਠੀਕ ਕਰਕੇ, ਉਹਨਾਂ ਦੀ ਰਿਪੇਅਰ ਕਰਕੇ ਦੁਬਾਰਾ ਚਲਾਉਣ ਦੀ ਮੈਂ ਬੇਨਤੀ ਕੀਤੀ ਹੈ। ਅ, ਮੰਗ ਪੱਤਰ ਰਾਹੀਂ ਮੈਂ ਮੁੱਖ ਮੰਤਰੀ ਸਾਹਿਬ ਨੂੰ ਕਿਹਾ, ਇੱਕ ਬੇਨਤੀ ਕੀਤੀ ਹੈ ਕਿ ਤੁਸੀਂ ਇੱਕ ਵਾਰ ਜਿਹੜਾ ਹੈਗਾ ਸਰਕਾਰ ਇਨੀਸ਼ੀਏਟਿਵ ਲਵੇ ਔਰ ਸਾਰਿਆਂ ਦੀ ਇੱਕ ਵਾਰੀ ਰਿਪੇਅਰ ਕਰਾ ਕੇ ਉਸ ਤੋਂ ਬਾਅਦ ਪੰਦਰਵੇਂ ਵਿੱਤ ਕਮਿਸ਼ਨ ਦੇ ਵਿੱਚੋਂ ਜਿਹੜੀ ਪਿੰਡਾਂ ਨੂੰ ਪੈਸਾ ਤੀਹ ਪਰਸੈਂਟ ਆਉਂਦਾ ਹੈ ਸਾਫ਼ ਪਾਣੀ ਦੇ ਲਈ, ਉਹ ਤੇ ਖਰਚੇ ਨਾਲ ਉਹਦੀ ਮੇਨਟੇਨੈਂਸ ਕਰਾਈ ਜਾਵੇ, ਤਾਂ ਕਿ ਲੋਕਾਂ ਨੂੰ ਟੀ ਡੀ ਐਸ ਮੁਕਤ ਜਿਹੜਾ ਹੈਗਾ, ਘੱਟ ਟੀ ਡੀ ਐਸ ਵਾਲਾ ਪੀਣ ਯੋਗ ਪਾਣੀ, ਸਾਫ਼ ਪਾਣੀ ਲੋਕਾਂ ਨੂੰ ਮਿਲ ਸਕੇ। ਔਰ ਜਿੱਥੇ ਕਿ ਸਾਡੇ ਜ਼ਿਲ੍ਹੇ ਦੇ ਵਿੱਚ ਕੈਂਸਰ ਦੇ ਪੇਸ਼ੈਂਟ ਬਹੁਤ ਜ਼ਿਆਦਾ ਹੋਏ ਪਏ ਹੈ ਔਰ ਕਿਡਨੀ ਪੇਸ਼ੈਂਟ, ਪੀਲੀਏ ਦੇ, ਕਾਲੇ ਪੀਲੀਏ ਦੇ ਬਹੁਤ ਸਾਰੇ ਮਰੀਜ਼ ਨੇ ਜਿਹੜੇ, ਉਹਨਾਂ ਨੂੰ ਜਿਹੜਾ ਹੈਗਾ ਕੁਛ ਨਾ ਕੁਛ ਰਾਹਤ ਮਿਲ ਸਕੇ, ਅੱਗੇ ਆਉਣ ਵਾਲੀ ਪੀੜ੍ਹੀ ਨੂੰ ਜਿਹੜਾ ਹੈਗਾ ਉਹ ਇਸ ਬਿਮਾਰੀਆਂ ਤੋਂ ਬਚਾਇਆ ਜਾ ਸਕੇ ਔਰ ਲੋਕਾਂ ਨੂੰ ਸਾਫ਼ ਸੁਥਰਾ ਪਾਣੀ ਪ੍ਰੋਵਾਈਡ ਕੀਤਾ ਜਾ ਸਕੇ। ਇਹ ਬੇਨਤੀ ਲੈ ਕੇ ਅੱਜ ਮੈਂ ਡੀ ਸਾਹਿਬ ਨੂੰ ਅ, ਮੰਗ ਪੱਤਰ ਅ, ਦਿੱਤਾ ਹੈ, ਤਾਂ ਕਿ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਉਹ ਜਿਹੜਾ ਹੈਗਾ ਆਪ ਵੀ ਖੁਦ ਜਿਹੜਾ ਹੈਗਾ ਇਹਦੇ ਵਿੱਚ ਇੰਟਰਸਟ ਲੈ ਕੇ ਪਰਸਨਲੀ ਇਹ ਜਿਹੜੇ ਹੈਗੇ ਆਰਓ ਨੂੰ ਚਲਵਾਉਣ।